ਇਸ ਸਕੂਲ ਦਾ ਨਾਮ ਬਦਲ ਕੇ ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਫੇਜ਼ ਪੰਜ ਮੋਹਾਲੀ ਇਹ ਹੋ ਜਾਏਗਾ। ਪੂਰੇ ਪੰਜਾਬ ਦੇ ਦੋ ਸੌ ਤੇਤੀ ਸਕੂਲ ਜਿਹੜੇ ਨੇ ਇਸ ਦੇ ਵਿੱਚ ਕਾਊਂਟ ਕੀਤੇ ਗਏ ਨੇ। ਸਕੂਲ ਆਫ ਐਮੀਨੈਂਸ ਨੇ, ਸਕੂਲ ਆਫ ਇੰਟੈਲੀਜੈਂਸ ਨੇ, ਸਕੂਲ ਆਫ ਜਿਹੜੇ ਨੇ ਕ੍ਰੀਏਟੀਵਿਟੀ, ਸਾਰੇ ਜਿਹੜੇ ਸਕੂਲਸ ਬਣਾਏ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਇਹਨਾਂ ਦਾ ਵੀ ਪੱਧਰ ਹੋਰ ਉੱਚਾ ਹੋਏਗਾ ਜਿਸ ਵਕਤ ਇਹ ਫੰਡਸ ਜਿਹੜੇ ਕੇਂਦਰ ਸਰਕਾਰ ਦੇ ਵੱਲੋਂ ਰੋਕੇ ਗਏ ਸੀਗੇ ਉਹ ਜਿਸ ਵਕਤ ਲਾਗੂ ਹੋ ਜਾਣਗੇ। ਪੰਜਾਬ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਪੀਐਮ ਸ਼੍ਰੀ ਯੋਜਨਾ ਜਿਹੜੀ ਹੈ ਉਸ ਦੇ ਨਾਲ ਹੁਣ ਜਿਹੜੀ ਹੈ ਉਹ ਐਮਓਯੂ ਸਾਈਨ ਹੋ ਚੁੱਕਾ ਹੈ ਕੇਂਦਰ ਸਰਕਾਰ ਦੇ ਨਾਲ। ਹੁਣ ਜਿਹੜੇ ਪੰਜਾਬ ਦੇ ਦੋ ਸੌ ਤੇਤੀ ਸਕੂਲ ਨੇ ਉਹਨਾਂ ਦਾ ਨਾਮ ਬਦਲ ਕੇ ਪੀਐਮ ਸ਼੍ਰੀ ਸਕੂਲ ਜਿਹੜਾ ਉਹ ਹੋਏਗਾ। ਮੇਰੇ ਪਿੱਛੇ ਇਸ ਵਕਤ ਮੌਜੂਦ ਹੈ ਜਿਹੜਾ ਪੰਜ ਫੇਜ਼ ਦਾ ਸਰਕਾਰੀ ਸਕੂਲ ਹੈ, ਇਸ ਦਾ ਨਾਮ ਵੀ ਕੁਝ ਦਿਨਾਂ ਦੇ ਤੱਕ ਜਿਹੜਾ ਚੇਂਜ ਹੋ ਜਾਏਗਾ। ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ। ਇਸ ਸਕੂਲ ਦਾ ਨਾਮ ਬਦਲ ਕੇ ਪੀਐਮ ਸ਼੍ਰੀ ਸਰਕਾਰੀ ਹਾਈ ਸਕੂਲ ਫੇਜ਼ ਪੰਜ ਮੋਹਾਲੀ ਇਹ ਹੋ ਜਾਏਗਾ। ਇਸ ਲੜੀ ਦੇ ਤਹਿਤ ਦੋ ਸੌ ਤੇਤੀ ਸਕੂਲ ਜਿਹੜੇ ਗਿਣੇ ਗਏ ਨੇ ਉਸ ਦੇ ਵਿੱਚ ਅਬੋਹਰ, ਅਜਨਾਲਾ, ਬਰਨਾਲਾ, ਬੰਗਾ, ਬਹੁਤ ਸਾਰੇ ਜਿਹੜੇ ਏਰੀਆਜ਼ ਨੇ, ਅੰਮ੍ਰਿਤਸਰ ਲੈ ਕੇ ਪੂਰੇ ਪੰਜਾਬ ਦੇ ਦੋ ਸੌ ਤੇਤੀ ਸਕੂਲ ਜਿਹੜੇ ਨੇ ਇਸ ਦੇ ਵਿੱਚ ਕਾਊਂਟ ਕੀਤੇ ਗਏ ਨੇ। ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਪਿਛਲੇ ਸਮੇਂ ਦੇ ਵਿੱਚ ਜਿਸ ਵਕਤ ਦੋ ਹਜ਼ਾਰ ਵੀਹ ਦੇ ਵਿੱਚ ਇਸ ਐਮਓਯੂ ਦੀ ਗੱਲ ਹੋਈ ਸੀ, ਉਸ ਵੇਲੇ ਪੰਜਾਬ ਸਰਕਾਰ ਨੇ ਇਸ ਐਮਓਯੂ ਨੂੰ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ ਸੀ। ਇਸ ਦੇ ਵਿੱਚ ਕੁੱਲ ਮਿਲਾ ਕੇ ਤਿੰਨ ਜਿਹੜੀਆਂ ਸਟੇਟਸ ਨੇ ਉਹਨਾਂ ਨੇ ਇਨਕਾਰ ਕੀਤਾ ਸੀ, ਜਿਸ ਦੇ ਵਿੱਚ ਪੰਜਾਬ, ਦਿੱਲੀ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਮੁੱਖ ਰੂਪ ਤੇ ਜਿਹੜਾ ਉਹ ਨਾ ਕਰ ਦਿੱਤੀ ਸੀ। ਲੇਕਿਨ ਉਸ ਤੋਂ ਬਾਅਦ ਹੁਣ ਮੌਜੂਦਾ ਸਥਿਤੀ ਦੀ ਅਗਰ ਗੱਲ ਕਰੀਏ, ਅੱਜ ਇਹਨੂੰ ਹੁਣ ਇਹ ਕਰ ਦਿੱਤਾ ਗਿਆ ਹੈ ਕਿ ਇਹ ਐਮਓਯੂ ਸਾਈਨ ਹੋ ਚੁੱਕਾ ਹੈ, ਨੋਟੀਫਿਕੇਸ਼ਨ ਭੇਜ ਦਿੱਤੀ ਗਈ ਹੈ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਐਜੂਕੇਸ਼ਨ ਫੰਡ ਸੀਗਾ ਉਹ ਜਾਰੀ ਨਹੀਂ ਕੀਤਾ ਜਾ ਰਿਹਾ ਸੀ ਪਿਛਲੇ ਇੱਕ ਸਾਲ ਤੋਂ। ਹੁਣ ਜਿਸ ਵਕਤ ਇਹ ਐਮਓਯੂ ਸਾਈਨ ਹੋ ਚੁੱਕਾ ਹੈ ਤੇ ਸਮਗਰ ਸਿੱਖਿਆ ਯੋਜਨਾ ਜਿਹੜੀ ਹੈ ਉਸ ਦਾ ਜਿਹੜਾ ਫੰਡ ਹੈ ਉਹ ਪੰਜਾਬ ਕੋਲ ਆਏਗਾ। ਔਰ ਜਿਵੇਂ ਪੰਜਾਬ ਸਰਕਾਰ ਦਾ ਕਹਿਣਾ ਹੈ, ਕਹਿੰਦੇ ਕਿ ਇਸ ਦੇ ਨਾਲ ਸਿੱਖਿਆ ਦੇ ਵਿੱਚ ਹੋਰ ਡਿਵੈਲਪਮੈਂਟ ਜਿਹੜੀ ਹੈ ਉਹ ਦੇਖੀ ਜਾ ਸਕੇਗੀ। ਇਸ ਲੜੀ ਤੇ ਜਿਹੜੇ ਇਹ ਸਕੂਲ ਹੁਣ ਸਕੂਲ ਆਫ ਐਮੀਨੈਂਸ ਨੇ, ਸਕੂਲ ਆਫ ਇੰਟੈਲੀਜੈਂਸ ਨੇ, ਸਕੂਲ ਆਫ ਜਿਹੜੇ ਨੇ ਕ੍ਰੀਏਟੀਵਿਟੀ, ਸਾਰੇ ਜਿਹੜੇ ਸਕੂਲਸ ਬਣਾਏ ਗਏ ਨੇ ਪੰਜਾਬ ਸਰਕਾਰ ਦੇ ਵੱਲੋਂ, ਇਹਨਾਂ ਦਾ ਵੀ ਪੱਧਰ ਹੋਰ ਉੱਚਾ ਹੋਏਗਾ ਜਿਸ ਵਕਤ ਇਹ ਫੰਡਸ ਜਿਹੜੇ ਕੇਂਦਰ ਸਰਕਾਰ ਦੇ ਵੱਲੋਂ ਰੋਕੇ ਗਏ ਸੀਗੇ ਉਹ ਜਿਸ ਵਕਤ ਲਾਗੂ ਹੋ ਜਾਣਗੇ। ਇਹ ਵੀ ਦੱਸ ਦਈਏ ਕਿ ਜਿਸ ਵਕਤ ਐਮਓਯੂ ਸਾਈਨ ਕਰਨ ਦੇ ਲਈ ਬੈਠਕ ਹੋਈ, ਉਸ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਹੈ ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਕਿ ਤੁਸੀਂ ਪਹਿਲਾਂ ਜਿਹੜਾ ਇੱਕ ਨੋਟੀਫਿਕੇਸ਼ਨ ਜਾਰੀ ਕਰੋ, ਸਾਨੂੰ ਪੂਰੀ ਸੂਚੀ ਦਿਓ ਕਿਹੜੇ ਕਿਹੜੇ ਨਾਮ ਜਿਹੜੇ ਨੇ ਤੁਸੀਂ ਕਿਹੜੇ ਕਿਹੜੇ ਸਕੂਲਾਂ ਦੇ ਬਦਲੂਗੇ, ਉਹ ਦੋ ਸੌ ਤੇਤੀ ਸਕੂਲਾਂ ਦੀ ਲਿਸਟ ਦਿੱਤੀ ਜਾਵੇ। ਇਹ ਸੂਚੀ ਜਿਹੜੀ ਹੈ ਇਹ ਜਾਰੀ ਕਰ ਦਿੱਤੀ ਗਈ ਹੈ। ਦੋ ਸੌ ਤੇਤੀ ਸਕੂਲ ਜਿਹੜੇ ਨੇ ਉਹਨਾਂ ਦੇ ਵਿੱਚ ਦਸ ਮੋਹਾਲੀ ਦੇ ਸਕੂਲ ਨੇ, ਐਸਏਐਸ ਨਗਰ ਜਿਹੜਾ ਹੈ ਉੱਥੇ ਦੇ ਦਸ ਸਕੂਲ, ਇਹਨਾਂ ਦਾ ਵੀ ਜ਼ਿਕਰ ਆਇਆ। ਉਸ ਤੋਂ ਇਲਾਵਾ ਅਗਰ ਗੱਲ ਕਰੀਏ ਪੂਰੇ ਪੰਜਾਬ ਦੀ, ਪੰਜਾਬ ਤੋਂ ਅਜਨਾਲਾ, ਗਿੱਦੜਬਾਹਾ, ਫਿਰ ਉਸ ਤੋਂ ਬਾਅਦ ਅੰਮ੍ਰਿਤਸਰ, ਜਲੰਧਰ, ਇਹ ਸਾਰੇ ਹਲਕੇ ਜਿਹੜੇ ਨੇ, ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੇ ਨੇ ਸਕੂਲ ਡਿਸਾਈਡ ਕਰ ਲਏ ਗਏ ਨੇ ਔਰ ਇਹਨਾਂ ਦੀ ਸੂਚੀ ਜਿਹੜੀ ਹੈ ਭੇਜ ਦਿੱਤੀ ਹੈ। ਹੁਣ ਇਸ ਦੇ ਉੱਤੇ ਮੋਹਰ ਲੱਗ ਚੁੱਕੀ ਹੈ ਕਿ ਪੀਐਮ ਸ਼੍ਰੀ ਯੋਜਨਾ ਜਿਹੜੀ ਹੈ ਉਸ ਦੇ ਤਹਿਤ ਇਹ ਸਕੂਲ ਜਿਹੜੇ ਨੇ ਇਹਨਾਂ ਦੇ ਨਾਮ ਬਦਲੇ ਜਾਣਗੇ ਔਰ ਉਸ ਤੋਂ ਬਾਅਦ ਸਮਗਰ ਸਿੱਖਿਆ ਯੋਜਨਾ ਦੇ ਜਿਹੜੇ ਪੈਸੇ ਨੇ ਉਹ ਵੀ ਪੰਜਾਬ ਤੱਕ ਪਹੁੰਚਣਗੇ। ਯਾਨੀ ਕਿ ਸਿੱਖਿਆ ਦੇ ਪੱਧਰ ਦੇ ਲਈ ਜਿਹੜਾ ਹੋਰ ਫੰਡ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਉਹ ਵੀ ਪੰਜਾਬ ਸਰਕਾਰ ਤੱਕ ਪਹੁੰਚੇਗਾ। ਹੁਣ ਇਹ ਸਕੂਲ ਤੁਸੀਂ ਦੇਖ ਸਕਦੇ ਹੋ, ਪਿਛਲੇ ਲੰਮੇ ਸਮੇਂ ਤੋਂ ਜਦ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਇਹਨਾਂ ਦੇ ਉੱਤੇ ਬਹੁਤ ਕੰਮ ਹੋਇਆ, ਇਹਨਾਂ ਦੇ ਨਿਖਾਰ ਦੇ ਲਈ ਬਹੁਤ ਕੰਮ ਹੋਇਆ, ਇਹਨਾਂ ਦੀ ਜਿਹੜੀ ਸੁੰਦਰੀਕਰਨ ਹੈ ਬਹੁਤ ਕੀਤਾ ਗਿਆ ਪੰਜਾਬ ਸਰਕਾਰ ਦੇ ਵੱਲੋਂ। ਲੇਕਿਨ ਇਸ ਲੜੀ ਦੇ ਤਹਿਤ ਹੋਰ ਕੰਮ ਜਿਹੜਾ ਉਹ ਹੋ ਸਕੇਗਾ। ਦੋ ਸੌ ਤੇਤੀ ਸਕੂਲ ਨੇ, ਦੋ ਸੌ ਤੇਤੀ ਦੀ ਗਿਣਤੀ ਜਿਹੜੀ ਹੈ ਹੁਣ ਇਹ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ ਕੇਂਦਰ ਸਰਕਾਰ ਨੂੰ ਔਰ ਬਹੁਤ ਜਲਦ ਇਹਨਾਂ ਦੇ ਉੱਤੇ ਜਿਹੜਾ ਉਹ ਕੰਮ ਹੋਣਾ ਸ਼ੁਰੂ ਹੋ ਜਾਏਗਾ। ਜੇਕਰ ਜਾਣਕਾਰੀ ਦੀ ਗੱਲ ਕਰੀਏ ਤੇ ਸੋਰਸਿਸ ਦੇ ਵੱਲੋਂ ਇਹ ਜਾਣਕਾਰੀ ਜ਼ਰੂਰ ਦਿੱਤੀ ਗਈ ਹੈ ਕਿ ਆਉਣ ਵਾਲੇ ਇੱਕ ਹਫ਼ਤੇ ਦੇ ਵਿੱਚ ਜਿਹੜੇ ਇਹ ਬੋਰਡਸ ਜਿਹੜੇ ਨੇ ਇਹਨਾਂ ਨੂੰ ਚੇਂਜ ਕਰ ਦਿੱਤਾ ਜਾਏਗਾ। ਹੁਣ ਇਹ ਸਕੂਲਸ ਦਾ ਨਾਮ ਅੱਗੇ ਰੱਖਣਾ ਹੋਏਗਾ, ਪੀਐਮ ਸ਼੍ਰੀ ਸਕੂਲ ਇਹਨਾਂ ਦਾ ਨਾਮ ਰੱਖਿਆ ਜਾਏਗਾ ਔਰ ਇਸ ਤੋਂ ਬਾਅਦ ਜਿਹੜਾ ਉਹ ਸਕੂਲਸ ਦੇ ਵਿੱਚ ਤਬਦੀਲੀਆਂ ਜਿਹੜੀਆਂ ਨੇ ਉਹ ਨਜ਼ਰ ਆਉਣਗੀਆਂ। ਕੈਮਰਾ ਤੇ ਮੇਰੇ ਸਹਿਯੋਗੀ ਸਮੀਰ ਦੇ ਨਾਲ ਮੈਨੂੰ ਅਨੂਜਾ ਸ਼ਰਮਾ ਨੂੰ ਦਿਓ ਇਜਾਜ਼ਤ। ਤੁਸੀਂ ਦੇਖਦੇ ਰਹੋ ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।